Punjabi Lok Channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਅੱਜ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀ, ਪੱਕਾ ਧਰਨਾ ਪ੍ਰਦਰਸ਼ਨ ਲਾਉਣਾ ਸੀ। ਉਸ ਤੋਂ ਪਹਿਲਾਂ ਪੁਲਿਸ ਨੇ ਨਾਕਾਬੰਦੀ ਕੀਤੀ, ਕਿਸੇ ਵੀ ਕਿਸਾਨ ਦੀ ਟਰਾਲੀ ਨੂੰ ਚੰਡੀਗੜ੍ਹ ਵੱਲ ਨਹੀਂ ਜਾਣ ਦਿੱਤਾ, ਕਿਉਂਕਿ ਚੰਡੀਗੜ੍ਹ 'ਚ ਵੀ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਨਾਕੇਬੰਦੀ ਕੀਤੀ ਹੋਈ ਆ। ਅਸੀਂ ਮੌਜੂਦ ਆ ਘਰਾਚੋਂ 'ਚ। ਘਰਾਚੋਂ 'ਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੱਡਾ ਇਕੱਠ ਕੀਤਾ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ। ਹੁਣ ਸੁਨਾਮ ਤੋਂ ਭਵਾਨੀਗੜ੍ਹ ਰੋਡ ਆ ਇਹ ਹਾਈਵੇ ਤੇ ਕਿਸਾਨ ਅੱਗੇ ਵੱਧ ਰਹੇ ਨੇ। ਤਸਵੀਰਾਂ ਦਿਖਾਵਾਂਗੇ ਕਿ ਉਧਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਜਿਹੜੇ ਮੰਡੀ ਦੇ ਵਿੱਚੋਂ ਚੱਲ ਕੇ ਅਨਾਜ ਮੰਡੀ 'ਚ ਪਹਿਲਾਂ ਇਕੱਠੇ ਹੋਏ, ਵੱਡਾ ਇਕੱਠ ਕੀਤਾ, ਉਸ ਤੋਂ ਬਾਅਦ ਉੱਥੋਂ ਪੈਦਲ ਚੱਲੇ ਨੇ ਕਿ ਅਸੀਂ ਅੱਗੇ ਵਧਾਂਗੇ। ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਆ ਜਿਹੜਾ, ਉਹਨਾਂ ਨੇ ਵੀ ਨਾਕਾਬੰਦੀ ਕੀਤੀ ਹੋਈ ਆ, ਜਿਹੜੇ ਟਰਾਲੇ ਲਾਤੇ ਸੜਕਾਂ ਤੇ, ਪੂਰੇ ਜਾਮ ਕਰਤੀਆਂ ਸੜਕਾਂ ਕਿ ਇੱਕ ਬੰਦਾ ਵੀ ਅੱਗੇ ਨਹੀਂ ਲੰਘਣ ਦੇਵਾਂਗੇ। ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਆ ਕਿ ਅੱਗੇ ਨਹੀਂ ਜਾਣੀ। ਆਹ ਬੱਸਾਂ ਵੀ ਪੰਜਾਬ ਪੁਲਿਸ ਨੇ ਖੜਾਈਆਂ ਹੋਈਆਂ ਨੇ ਕਿ ਜੇ ਕੋਈ ਆਗੂ ਧੱਕਾ ਕਰੂ ਤਾਂ ਉਹਨਾਂ ਨੂੰ ਗ੍ਰਿਫਤਾਰ ਵੀ ਕਰਾਂਗੇ, ਇੱਥੋਂ ਡਿਟੇਨ ਕਰਾਂਗੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ
ਲੋਕ ਏਕਤਾ ਜਿੰਦਾਬਾਦ।
ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਅੱਗੇ ਵਧ ਰਹੇ ਨੇ। ਸੁਨਾਮ ਤੋਂ ਭਵਾਨੀਗੜ੍ਹ ਰੋਡ ਆ ਇਹ ਘਰਾਚੋਂ ਵਿਖੇ, ਅਤੇ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਇੱਥੇ ਰੁਕ ਜਾਓ, ਅੱਗੇ ਨਹੀਂ ਵਧਣ ਦਿੱਤਾ ਜਾਵੇਗਾ।
ਲੋਕ ਰੋਕੋ ਸਾਰੇ, ਸਾਰੇ ਰੋਕੋ, ਆਪਣੇ ਆਗੂ ਗੱਲ ਕਰਨਗੇ, ਰੁਕ ਜਾ ਇੱਥੇ।
ਸੋ ਤਸਵੀਰਾਂ ਦੇਖੋ।
ਸਾਰੇ ਸਾਥੀ ਰੁਕ ਜਾ ਇੱਥੇ, ਕੋਈ ਵੀ ਆਗੂ ਬੰਦਾ ਗਾਹਾਂ ਨਾ ਜਾਵੇ। ਸਾਰੇ ਬਲੰਟੀਅਰ ਅੱਗੇ ਖੜੋ, ਆ ਪਿੱਛੇ ਮੁੜੋ, ਭਲੇ ਪਿੱਛੇ ਕਰੋ, ਇੱਥੇ ਪਿੱਛੇ ਕਰੋ, ਗੱਡੀ ਤੋਂ ਪਿੱਛੇ ਪਿੱਛੇ ਰਹੋ ਸਾਰੇ। ਗੱਡੀ ਥੋੜੀ ਜਿਹੀ ਗਾਹਾਂ ਕਰਾਂਗੇ, ਗੱਡੀ ਥੋੜੀ ਗਾਹਾਂ ਕਰਾਂਗੇ, ਕੋਈ ਖੜਾਈ ਰੱਖ, 15 ਕਰੀ, 15 ਕਰੀ। ਸਾਰੇ ਬੰਦੇ ਬਹਿ ਜਾਓ ਇੱਥੇ, ਬਹਿ ਬਹਿ ਇੱਥੇ ਰਹੋ, ਬਹਿ ਜਾਓ। ਸਾਥੀਆਂ ਨੂੰ ਬੇਨਤੀ ਹੈ, ਸਾਰੇ ਬਹਿ ਜਾਓ, ਵਲੰਟੀਅਰ ਨੂੰ ਬੇਨਤੀ ਹੈ ਵੀ ਅੱਗੇ ਖੜੋ ਡਟ ਕੇ। ਸਾਰਿਆਂ ਨੂੰ ਬੇਨਤੀ ਹੈ ਭਰਾਵੋ, ਧਿਆਨ ਨਾਲ ਗੱਲ ਸੁਣੋ।
ਤਸਵੀਰਾਂ ਤੁਹਾਨੂੰ ਘਰਾਚੋਂ ਦੀਆਂ, ਸੁਨਾਮ ਤੋਂ ਭਵਾਨੀਗੜ੍ਹ ਨੈਸ਼ਨਲ ਹਾਈਵੇ, ਕਿਸਾਨ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੈਠ ਚੁੱਕੇ ਨੇ ਕਿ ਇੱਥੇ ਹੀ ਬੈਠਾਂਗੇ, ਜਾਣੀ ਕਿ ਇਹ ਰੋਡ ਬਿਲਕੁਲ ਜਾਮ ਕਰ ਦਿੱਤਾ ਗਿਆ ਹੈ।
ਸਾਰੇ ਜਣੇ ਬੈਠਣਗੇ, ਸਿਰਫ ਵਲੰਟੀਅਰ ਖੜਨਗੇ। ਸਾਰੇ ਧਿਆਨ ਨਾਲ ਗੱਲ ਸੁਣੋ, ਵਲੰਟੀਅਰਾਂ ਨੇ ਖੜਨਾ, ਬਾਕੀ ਸਾਰੇ ਬੰਦਿਆਂ ਨੇ ਬੈਠਣਾ ਹੈ।
ਸੁਨਾਮ ਤੋਂ ਭਵਾਨੀਗੜ੍ਹ ਰੋਡ, ਵੱਡੀ ਗਿਣਤੀ 'ਚ ਕਿਸਾਨ ਆਗੂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ, ਵੱਡੇ ਅਧਿਕਾਰੀ ਨੇ ਪੁਲਿਸ ਦੇ, ਉਹ ਵੀ ਇੱਥੇ ਮੌਜੂਦ ਨੇ।
ਵਲੰਟੀਅਰ ਖੜਨਗੇ, ਵਲੰਟੀਅਰ ਬੈਠੋ ਸਾਰੇ ਜਣੇ।
ਸੋ ਲਗਾਤਾਰ ਲਗਾਤਾਰ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਇੱਥੇ ਬੈਠ ਚੁੱਕੇ ਨੇ। ਤਸਵੀਰਾਂ ਦੇਖੋ ਕਿ ਵੱਡੀ ਗਿਣਤੀ 'ਚ ਔਰਤਾਂ ਵੀ ਮੌਜੂਦ ਨੇ, ਆਗੂ ਮੌਜੂਦ ਨੇ। ਜਿੱਥੇ ਨਾਕਾਬੰਦੀ ਕੀਤੀ ਹੋਈ ਆ ਉਸ ਤੋਂ ਅੱਗੇ ਬੈਠ ਚੁੱਕੇ ਨੇ, ਗੱਲਬਾਤ ਕਰ ਰਹੇ ਨੇ।
ਹੈਲੋ, ਇੱਕ ਬੇਨਤੀ ਆ ਕਿ ਇਧਰਲੀ ਲਾਈਨ ਛੱਡ ਦਿਓ, ਇੱਧਰ ਪਈ ਨੂੰ ਵਿਹਲੀ ਕਰ ਦਿਓ ਪਹਿਲੇ ਪਾਸੋਂ, ਇੱਧਰ ਬੈਠੋ ਆ ਕੇ। ਆਪਾਂ ਸੜਕ ਨਹੀਂ ਜਾਮ ਕਰਨੀ, ਸੜਕ ਪ੍ਰਸ਼ਾਸਨ ਨੇ ਜਾਮ ਕੀਤੀ ਹੋਈ ਆ।
ਇਸ ਕਰਕੇ ਆਪਾਂ ਸੜਕ ਨਹੀਂ ਜਾਮ ਕਰਨੀ, ਸੜਕ ਪ੍ਰਸ਼ਾਸਨ ਨੇ ਜਾਮ ਕੀਤੀ ਹੋਈ ਆ ਸ਼ਾਂਤਮਈ ਤਰੀਕੇ ਨਾਲ, ਵੱਡੀ ਪੱਧਰ ਤੇ ਕੰਧ ਬਣ ਕੇ ਖੜਾ ਪ੍ਰਸ਼ਾਸਨ। ਇਸ ਕਰਕੇ ਵਲੰਟੀਅਰ ਭਰਾ ਇੱਥੇ ਖੜਨਗੇ, ਆਪਾਂ ਸੜਕ ਨਹੀਂ ਜਾਮ ਕਰਨੀ ਹੈ। ਸੜਕ ਇੱਥੋਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਾਮ ਕੀਤੀ ਆ, ਉਹ ਆਪਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਕਿ ਇਹ ਕਿਸਾਨ ਲੋਕਾਂ ਨੂੰ ਹੈਰਾਨ ਕਰਦੇ ਨੇ। ਆ ਸਾਡੇ ਭਰਾ ਨੇ ਜਿਹੜੇ ਪੁਲਿਸ ਮੁਲਾਜ਼ਮ 3 ਦਿਨਾਂ ਤੋਂ ਬੰਨੇ ਨੇ, ਜਿਹੜੀ 3 ਦਿਨਾਂ ਤੋਂ ਬੰਨ ਕੇ ਛਾਪੇਮਾਰੀਆਂ ਕਰਵਾਈਆਂ ਜਾ ਰਹੀਆਂ ਨੇ। ਇਸ ਕਰਕੇ ਸਾਰੇ ਆਪਣੇ ਘਰਾਂ 'ਚੋਂ ਹੀ ਨੇ। ਇਹ ਅਪੀਲ ਆ, ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਆਪਾਂ ਇੱਧਰ ਬੈਠੋ ਸਾਰੇ, ਜਾਬਤੇ 'ਚ ਬਹਿ ਜਾਓ ਸਾਰੇ, ਵਲੰਟੀਅਰ ਭਰਾ ਖੜਨਗੇ ਇਕੱਲੇ। ਲੋਕ ਏਕਤਾ ਜਿੰਦਾਬਾਦ। ਸਿਰੇ ਤੱਕ ਆ ਪਹਿਲਾ ਪਾਸਾ ਖਾਲੀ ਛੱਡ ਦਿਓ ਸੜਕ ਦਾ। ਇਹ ਜਿਹੜਾ ਜਾਮ ਲਵਾਇਆ ਪ੍ਰਸ਼ਾਸਨ ਨੇ ਲਵਾਇਆ, ਸਰਕਾਰ ਨੇ ਲਵਾਇਆ ਇੱਥੋਂ ਦੀ ਇਹ। ਇਸ ਕਰਕੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਸਿੰਘ ਮਾਨ ਆ, ਜਿਹੜਾ ਇਹ ਕਹਿੰਦਾ ਵੀ ਇਹ ਮੰਗਾਂ ਤਾਂ ਸੈਂਟਰ ਦੀਆਂ ਨੇ, ਮੁੱਖ ਮੰਤਰੀ ਸਾਹਿਬ ਉਦੋਂ ਤਾਂ ਕਹਿੰਦੇ ਤੇ 5 ਮਿੰਟਾਂ 'ਚ MSP ਦੇ ਦਿਆਂਗੇ।
ਸੁਨਾਮ ਭਵਾਨੀਗੜ੍ਹ ਹਾਈਵੇ ਤੇ ਕਿਸਾਨ ਘਰਾਚੋਂ ਪਿੰਡ ਵਿਖੇ ਸੜਕ ਤੇ ਬੈਠੇ ਨੇ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਜੇ ਪਾਸੇ ਕਿਸਾਨ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਮੌਜੂਦ ਨੇ। ਕਿਵੇਂ ਦੀ ਪਲੈਨਿੰਗ ਕੀਤੀ ਤੁਸੀਂ? ਪਹਿਲਾਂ ਉੱਥੇ ਕਾਫੀ ਟਾਈਮ ਬੈਠੇ ਹੋ ਤੇ ਹੁਣ ਅੱਗੇ ਵਧਣ ਦੀ?
ਦੇਖੋ, ਅਸੀਂ ਇਕੱਠੇ ਹੋ ਕੇ ਅੱਗੇ ਚੰਡੀਗੜ੍ਹ ਜਾਣਾ ਸੀਗਾ। ਸਾਡਾ ਚੰਡੀਗੜ੍ਹ ਮੋਰਚਾ ਪਲਾਨ ਕੀਤਾ ਹੋਇਆ ਅੱਜ 5 ਤਰੀਕ ਦਾ, ਪਰ ਪੰਜਾਬ ਦੀ ਸਰਕਾਰ ਦਾ ਜਿਹੜਾ ਜਾਬਰ ਰਵੱਈਆ ਹੈ, ਉਹਦੀ ਪੁਲਿਸ ਦੇ ਜ਼ੋਰ ਦੇ ਉੱਤੇ ਮਤਲਬ ਇੱਥੇ ਵੱਡੇ ਨਾਕੇ ਲਾ ਕੇ, ਟਿੱਪਰ ਲਾ ਕੇ, ਸਰਕਾਰੀ ਬੱਸਾਂ ਘੇਰ ਕੇ, ਮਤਲਬ ਸੜਕਾਂ ਦੇ ਉੱਤੇ ਲਾ ਕੇ ਇਹ ਰਾਹ ਰੋਕਿਆ ਗਿਆ ਸਾਡਾ। ਇਸ ਕਰਕੇ ਸਾਡਾ ਸੰਯੁਕਤ ਮੋਰਚੇ ਵੱਲੋਂ ਸੀਗਾ ਵੀ ਜਿੱਥੇ ਪੁਲਿਸ ਰੋਕੂਗੀ ਸਾਨੂੰ, ਜਿੱਥੇ ਪੰਜਾਬ ਸਰਕਾਰ ਰੋਕੂ, ਉੱਥੇ ਅਸੀਂ ਸਾਈਡ ਦੇ ਉੱਤੇ ਰਸਤਾ ਛੱਡ ਕੇ ਬੈਠਣਾ ਹੈਗਾ। ਅਸੀਂ ਬਿਲਕੁਲ ਰਸਤਾ ਛੱਡ ਕੇ ਬੈਠਿਆਂਗੇ। ਇਸ ਕਰਕੇ ਸਰਕਾਰ ਨੇ ਸਾਡਾ ਰਾਹ ਰੋਕਿਆ। ਅਸੀਂ ਆਪਦੀਆਂ ਮੰਗਾਂ ਮਸਲੇ ਲੈ ਕੇ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਬਾਕੀ ਹਰਜੀਤ ਜੀ, ਕਿੰਨਾ ਸਮਾਂ ਇੱਥੇ, ਕੀ ਪਲੈਨਿੰਗ ਆ? ਹੁਣ ਤੁਸੀਂ ਇੱਥੇ ਸਟੇਜ ਵੀ ਲਾ ਲਈ, ਸੰਬੋਧਨ ਕਰ ਰਹੇ ਹੋ, ਕਿੰਨਾ ਸਮਾਂ ਇੱਥੇ ਬੈਠੋਗੇ ਜੇ ਪੁਲਿਸ ਪ੍ਰਸ਼ਾਸਨ ਐਵੇਂ ਰੋਕ ਹੀ ਰੱਖਿਆ ਤਾਂ?
ਦੇਖੋ, ਸੰਯੁਕਤ ਮੋਰਚਾ ਜੋ ਸਾਨੂੰ ਫੈਸਲਾ ਕਰੂ ਦੇਊਗਾ, ਸੰਯੁਕਤ ਮੋਰਚੇ ਦੀ ਕਾਲ ਆ, ਸੰਯੁਕਤ ਮੋਰਚੇ ਦਾ ਜੋ ਫੈਸਲਾ ਆਊਗਾ ਉਹਦੇ ਫੈਸਲੇ ਮੁਤਾਬਕ ਅਸੀਂ ਮਤਲਬ ਅੱਗੇ ਵਧਾਂਗੇ, ਜਾਂ ਇੱਥੇ ਕਿੰਨਾ ਚਿਰ ਬੈਠਣਾ, ਇੱਥੇ ਪੱਕਾ ਮੋਰਚਾ ਲਾਉਣਾ ਹੈਗਾ, ਇਹ ਸੰਯੁਕਤ ਮੋਰਚੇ ਵੱਲੋਂ ਜਿਵੇਂ ਫੈਸਲਾ ਆਊਗਾ ਅਸੀਂ ਉਹਨਾਂ ਦੇ ਫੁੱਲ ਚਾੜਾਂਗੇ। ਇਹ ਸਾਡੀਆਂ ਜਿਹੜੀਆਂ ਇੱਥੇ ਮਤਲਬ ਮੰਗਾਂ ਮਸਲੇ ਨੇਗੇ, ਮੁੱਖ ਮੰਤਰੀ ਸਾਹਿਬ ਦਾ ਕਿਵੇਂ ਮੀਟਿੰਗ ਦੇ ਵਿੱਚੋਂ ਮਤਲਬ ਇਸ ਤਰੀਕੇ ਨਾਲ ਗਰਮੀ ਦੇ ਵਿੱਚ ਆ ਕੇ ਭੱਜ ਜਾਣਾ, ਇਹ ਬੜਾ ਮਤਲਬ ਘਟੀਆ ਰਵੱਈਆ ਹੈ ਮੁੱਖ ਮੰਤਰੀ ਸਾਹਿਬ ਦਾ। ਉਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਹੁੰਦਾ ਸੀ ਮੈਂ ਲੋਕਾਂ ਦਾ ਗਾ, ਜਿਨ੍ਹਾਂ ਦੀ ਸਰਕਾਰ ਗਲੀਆਂ 'ਚ ਚੱਲੂ, ਮੁਹੱਲਿਆਂ 'ਚ ਚੱਲੂ। ਅੱਜ ਉਹ ਮੁੱਖ ਮੰਤਰੀ ਮਤਲਬ ਆਹ ਕਿਸਾਨ ਆਗੂਆਂ ਦੀ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ, ਆਹ ਕਿਸਾਨਾਂ ਦੀ ਆਵਾਜ਼ ਸੁਣਨ ਵਾਸਤੇ ਤਿਆਰ ਨਹੀਂ ਹੈਗਾ। ਇਸ ਕਰਕੇ ਇਸ ਸਰਕਾਰ ਬਿਲਕੁਲ ਫੇਲ ਸਾਬਤ ਸਰਕਾਰ ਹੈਗੀ। ਇਹ ਪਹਿਲਾ ਮਤਲਬ ਸਰਕਾਰ ਹੈ ਮਤਲਬ ਜਿਹਨੇ ਇੰਨਾ ਮਤਲਬ ਜਾਬਰ ਰਵੱਈਆ ਅਖਤਿਆਰ ਕੀਤਾ ਹੈਗਾ, ਜਿਹੜੀ ਗੱਲਬਾਤ ਦੇ ਵਿੱਚੋਂ ਵੀ ਐਂ ਉੱਠ ਕੇ ਭੱਜਦਾ ਮੁੱਖ ਮੰਤਰੀ, ਇਹ ਬੜਾ ਮਾੜਾ ਤੇ ਨਿੰਦਣਯੋਗ ਹੈ।
ਵੈਸੇ ਮੁੱਖ ਮੰਤਰੀ ਮਾਨ ਇਹ ਗੱਲ ਕਹਿ ਰਹੇ ਨੇ ਕਿ ਟੇਬਲ ਟਾਕ ਕਰਕੇ ਗੱਲ ਦਾ ਹੱਲ ਹੋਣਾ, ਸੜਕਾਂ ਰੋਕ ਕੇ ਨਹੀਂ। ਸੜਕਾਂ ਰੋਕ ਕੇ ਤਾਂ ਦੂਜਿਆਂ ਨੂੰ ਦੁਖੀ ਕੀਤਾ ਜਾਂਦਾ, ਦੂਜੇ ਰਾਹਗੀਰਾਂ ਨੂੰ ਦੁਖੀ ਕੀਤਾ ਜਾਂਦਾ ਕਿ ਮੈਂ ਇਸ ਗੱਲ ਤੋਂ ਗਰਮ ਹੋਇਆ।
ਦੇਖੋ, ਬਿਲਕੁਲ ਅਸੀਂ ਸੜਕਾਂ ਹੁਣ ਵੀ ਨਹੀਂ ਰੋਕੀ।
ਸੜਕ ਹੁਣ ਵੀ ਨਹੀਂ ਰੋਕੀ, ਹੁਣ ਵੀ ਅਸੀਂ ਸੜਕ ਦੇ ਉੱਤੇ ਤਾਂ ਆਇਆ, ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ। ਮਤਲਬ ਸਾਡਾ ਇੱਥੇ ਆਉਣ ਦਾ ਵੀ ਇਰਾਦਾ ਨਹੀਂ ਸੀਗਾ, ਅਸੀਂ ਸਾਨੂੰ ਤਾਂ ਜਿੱਥੇ ਜਗ੍ਹਾ ਮਿਲ ਗਈ ਉੱਥੋਂ ਬੈਠਣਾ ਸੀ ਨੇ, ਪਰ ਇਹ ਮਤਲਬ ਗ੍ਰਿਫਤਾਰੀਆਂ ਕਰਕੇ ਵੀ ਐ ਸਾਨੂੰ ਡਰਾਉਣਾ ਚਾਹੁੰਦੀ ਆ ਪੁਲਿਸ ਵੀ ਇੱਥੇ ਦੀ ਸਰਕਾਰ ਸਾਨੂੰ ਡਰਾ ਕੇ ਐ ਰਾਜ ਕਰੂਗੀ। ਇਹ ਕਿਹੜਾ ਤਰੀਕਾ ਹੈਗਾ ਸਰਕਾਰ ਦਾ ਵੀ ਮਤਲਬ ਜਿਹੜਾ ਤੁਸੀਂ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਤੇ ਕਹੇ ਧਰਨੇ ਨਾ ਲਾਓ, ਇਹ ਕਿਹੜਾ ਨਿਆਂ ਹੈਗਾ?
ਨਾਲੇ ਸੀਐਮ ਭਗਵੰਤ ਮਾਨ ਨੇ ਇੱਕ ਗੱਲ ਹੋਰ ਵੀ ਆਖੀ ਆ ਕਿ ਹੁਣ ਜਣਾ ਖਣਾ ਧਰਨੇ ਲਾਉਣ ਲੱਗ ਗਿਆ, ਇੱਕ ਇਸ਼ੂ ਲੱਭਦੇ ਨੇ ਕਿ ਕਿਹੜੇ ਇਸ਼ੂ ਤੇ ਲਾਈਏ, ਵੀ ਯੂਨੀਅਨਾਂ ਇੰਨੀਆਂ ਬਣ ਗਈਆਂ, ਜੇ ਇੱਕ ਯੂਨੀਅਨ ਧਰਨਾ ਲਾ ਲੇ ਤਾਂ ਦੂਜੀ ਯੂਨੀਅਨ ਸੋਚਦੀ ਆ ਵੀ 15 ਦਿਨਾਂ ਬਾਅਦ ਆਪਾਂ ਲਾ ਦਾਂਗੇ, ਵੀ ਇੱਥੋਂ ਐਵੇਂ ਦਾ ਸਿਸਟਮ ਚੱਲਦਾ।
ਇਹ ਮੁੱਖ ਮੰਤਰੀ ਸਿਰਫ ਇੱਕ ਗੱਲ ਸ਼ੋਸ਼ਾ ਛੱਡਣਾ ਚਾਹੁੰਦਾ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੀ ਇਹ ਸੰਯੁਕਤ ਮੋਰਚੇ ਦਾ ਫੈਸਲਾ, ਇਹ ਉਹੀ ਸੰਯੁਕਤ ਮੋਰਚਾ ਮੁੱਖ ਮੰਤਰੀ ਸਾਹਿਬ ਜਿਹਦੇ ਧਰਨਿਆਂ ਦੇ ਵਿੱਚ ਜਾ ਕੇ ਮਗਰ ਬਹਿੰਦਾ ਹੁੰਦਾ ਸੀ, ਜਗ੍ਹਾ ਭਾਲਦਾ ਹੁੰਦਾ ਸੀ ਕਿ ਮੈਂ ਮਗਰ ਬਹਿ ਜਾ, ਦਿੱਲੀ ਦੇ ਵਿੱਚ ਮਗਰ ਜਾ ਜਾ ਬੈਠਿਆ, ਜਿਹੜਾ ਨਰਿੰਦਰ ਮੋਦੀ ਨੂੰ ਭੰਡਦਾ ਹੁੰਦਾ ਸੀ ਵੀ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ ਹੈਗੇ, ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਹੁੰਦਾ ਸੀਗਾ ਵੀ ਦਿੱਲੀ ਜਾਂਦੇ ਨੂੰ ਕਿਸਾਨਾਂ ਨੂੰ ਰੋਕਦੀ ਹੈਗੀ ਮੋਦੀ ਸਰਕਾਰ, ਤੇ ਤੇਰੇ 'ਚ ਕੀ ਫਰਕ ਹੈ? ਹੁਣ ਕੋਈ ਹੋਰ ਰੂਹ ਆ ਗਈ ਤੇਰੇ 'ਚ, ਹੁਣ ਕੋਈ ਹੋਰ ਤੇਰੇ 'ਚ ਗੱਲ ਹੈਗੀ? ਇਸ ਕਰਕੇ ਇਹ ਮੁੱਖ ਮੰਤਰੀ ਸਾਹਿਬ ਗੱਲਾਂ ਹੋਰ ਕਰਦਾ ਹੈਗਾ, ਕਹਿੰਦਾ ਕੁਝ ਹੋਰ ਹੈ, ਆਹ ਲੋਕਾਂ ਦੇ ਵਿੱਚ ਮਤਲਬ ਇਹ ਸ਼ੋਸ਼ਾ ਛੱਡਣਾ ਚਾਹੁੰਦਾ। ਇੱਥੇ ਮਤਲਬ ਜਿਹੜਾ ਇਹੋ ਜਿਹਾ ਹੱਲਾ ਆ ਰਿਹਾ ਨਾ, ਇੱਥੇ ਕੁੱਲ ਦੁਕਾਨਦਾਰ, ਇੱਥੇ ਕੁੱਲ ਮੁਲਾਜ਼ਮ ਤਬਕੇ ਨੇ ਖਤਮ ਹੋਣਾ। ਆਹ ਜਿਹੜੇ ਪੁਲਿਸ ਵਾਲੇ ਬਾਈ ਖੜੇ ਨੇ ਇਹ ਰਹਿਣੇ ਨਹੀਂ। ਇਹਨਾਂ ਨੂੰ ਲੱਗਦਾ ਹੋਊਗਾ ਵੀ ਸਾਡੀ ਨੌਕਰੀ ਸੇਫ ਆ ਯਾਰ, ਅਸੀਂ ਤਾਂ ਪੱਕੇ ਆ। ਇੱਥੇ ਜਿਹੜੇ 4 ਸਾਲੇ ਫੌਜੀ ਆਉਣੇ ਨੇ ਉਹਨਾਂ ਨੇ ਰੱਖਣੇ ਨੇ ਜਗ੍ਹਾ ਤੇ, ਇਹਨਾਂ ਦਾ ਰੱਸਾ ਲਪੇਟਣਾ ਹੈਗਾ, ਕਿਉਂਕਿ ਕਿਸੇ ਨੂੰ ਪੈਨਸ਼ਨ ਨਹੀਂ ਦੇਣੀ, ਪੈਨਸ਼ਨਾਂ ਬੰਦ ਕਰਤੀਆਂ ਸਾਰਿਆਂ ਦੀਆਂ। ਕਿਉਂ? ਮੁਲਾਜ਼ਮ ਜਦੋਂ ਨੌਕਰੀ ਕਰਦਾ ਹੈਗਾ 60 ਸਾਲ, ਇਹਨਾਂ ਦੀ ਪੈਨਸ਼ਨ ਕਾਹਤੋਂ ਨਹੀਂ? ਤੁਸੀਂ 5 ਸਾਲ ਨੌਕਰੀ ਕਰਦੇ ਹੋਗੇ, 5 ਸਾਲ ਲੁੱਟਦੇ ਹੋ ਮਤਲਬ ਸਰਕਾਰ ਨੂੰ, ਇੱਥੇ ਦੇ MLA, ਵਿਧਾਇਕ, ਮੰਤਰੀ, ਉਹਨਾਂ ਦੀ ਪੈਨਸ਼ਨ ਤੇ ਇਹ ਮਤਲਬ ਤੁਹਾਡੀ ਸਾਰਾ ਦਿਨ ਸਾਡੇ ਨਾਲ ਐਂ ਰਹਿੰਦੇ ਨੇ, ਸਾਡੇ ਨਾਲ ਸਾਡੇ ਘਰਾਂ ਧੀ ਪੁੱਤ ਸਾਡੇ ਡਾਂਗਾ ਮਾਰਨ ਵਾਸਤੇ ਮਜਬੂਰ ਹੁੰਦੇ ਨੇਗੇ, ਇਹਨਾਂ ਦੀ ਪੈਨਸ਼ਨ ਵੀ ਬੰਦ ਕਰਤੀ। ਇਸ ਕਰਕੇ ਇਹ ਪੁਲਿਸ ਵੀ ਉਹਨਾਂ ਦੇ ਬਰਖਲਾਫ ਹੋਊਗੀ, ਹੋਣਾ ਪਊਗਾ ਇਹਨਾਂ ਨੂੰ, ਇਹਨਾਂ ਦਾ ਰੱਸਾ ਲਪੇਟਣਗੇ ਇਹ। ਇਸ ਕਰਕੇ ਇਹ ਜੇ ਪੁਲਿਸ ਨੂੰ ਐਂ ਲੱਗਦਾ ਹੋਵੇ ਵੀ ਮੁੱਖ ਮੰਤਰੀ ਦੇ ਸਾਡਾ ਯਾਰ ਰਾਜ ਸਾਡਾ ਨਹੀਂ, ਇੱਥੇ ਪੁਲਿਸ ਨਹੀਂ ਰਹਿਣੀ, ਇੱਥੇ ਕੰਪਨੀਆਂ ਦੀ ਪੁਲਿਸ ਹੋਊ। ਇਹ ਬਾਈ ਸਾਡੀ ਅੱਜ ਗੱਲ ਬੋਲੀ ਹੋਈ ਉੱਪਰ ਹੀ ਲੱਗ ਸਕਦੀ ਹੈ ਕਿਸੇ ਨੂੰ। ਇੱਥੇ ਭਰਾਵੋ ਪੁਲਿਸ ਕੰਪਨੀਆਂ ਦੀ ਹੋਊਗੀ। ਇੱਥੇ ਜਿਹੜਾ ਬਾਜ਼ਾਰ ਹੈ, ਆਹ ਬਾਜ਼ਾਰ ਦੇ ਬਾਣੀਏ, ਜਿਹੜੇ ਬਾਜ਼ਾਰ ਦੇ ਸ਼ਾਹੂਕਾਰ ਨੇ, ਉਹ ਨਹੀਂ ਰਹਿਣੇ। ਇੱਥੇ ਵੱਡਾ ਵਪਾਰੀ ਆ ਰਿਹਾ ਹੈਗਾ, ਇੱਥੇ ਵੱਡੇ ਵੱਡੇ ਮਾਲ ਖੁੱਲ੍ਹ ਰਹੇ ਨੇਗੇ, ਆਹ ਬੜੀਆਂ ਬੜੀਆਂ ਸੜਕਾਂ ਖੁੱਲ੍ਹ ਰਹੀਆਂ ਨੇਗੀਆਂ, ਇੱਥੇ ਵੱਡੇ ਮਾਲ ਖੁੱਲ੍ਹ ਕੇ ਮਤਲਬ ਉਹ ਆਪਦਾ ਰਾਜ ਕਾਇਮ ਕਰਨਾ ਚਾਹੁੰਦੇ ਨੇ ਇੱਥੇ।
ਮੁੱਖ ਮੰਤਰੀ ਇਹ ਵੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨਾਲ ਗੱਲਬਾਤ ਆ, ਕੇਂਦਰ ਸਰਕਾਰ ਦੀਆਂ ਮੰਗਾਂ ਨੇ, ਵੀ ਇੱਥੇ ਦਾ ਕਿਉਂ ਹੋ ਰਿਹਾ, ਵੀ ਇਹ ਤਾਂ ਦਿੱਲੀ ਦੀਆਂ ਗੱਲਬਾਤ।
ਕਾਹਤੋਂ ਕੇਂਦਰ ਸਰਕਾਰ ਦੀਆਂ ਗੱਲਾਂ ਨੇ? ਕਹਿ ਕੇ ਆਏ ਨੇ, ਚੁਟਕੀ ਮਾਰਦੀ ਸੀ ਕਦੋਂ ਇਹਨਾਂ ਦੀ ਮੰਤਰੀ, ਚੁਟਕੀਆਂ ਮਾਰ ਕੇ ਕਹਿੰਦੀ ਸੀਗੀ ਵੀ ਅਸੀਂ ਦੇਵਾਂਗੇ MSP, ਆਹ ਕੈਪਟਨ ਨੂੰ ਪਰਾਂ ਕਰੋ ਕਹਿੰਦੀ ਸੀ। ਹੁਣ ਕਹਿੰਦੇ ਆ ਕੈਪਟਨ ਪੰਜਾਬ ਸਰਕਾਰ ਦੀਆਂ ਸੈਂਟਰ ਸਰਕਾਰ ਦੀਆਂ ਮੰਗਾਂ ਨੇ, ਹੁਣ ਸੈਂਟਰ ਸਰਕਾਰ ਦਿਖਣ ਲੱਗੀ ਇਹਨਾਂ ਨੂੰ।
ਉਹਨਾਂ ਨੇ ਤਾਂ ਵਾਪਸ ਲੈ ਲਿਆ ਬਿਆਨ ਕਿ ਸਾਤੋਂ ਗਲਤੀ ਨਾਲ ਕਿਹਾ ਗਿਆ ਸੀ, ਉਦੋਂ ਸਾਨੂੰ ਪਤਾ ਨਹੀਂ ਸੀ ਵੀ ਮਿੰਟ 'ਚ ਐਮਐਸਪੀ।
ਇਹ ਕਦੇ ਜ਼ਬਾਨ ਬੋਲ ਦੇਣ, ਕਦੇ ਖੋਲ ਦੇਣ, ਇਹਨਾਂ ਨੂੰ ਮਾਫੀ ਹੈ, ਇਹ ਜੋ ਮਰਜ਼ੀ ਬੋਲੀ ਜਾਣ, ਇਹਨਾਂ ਦੀ ਕੋਈ ਲਗਾਮ ਨਹੀਂ। ਇਹਨਾਂ ਨੇ ਨਾ ਮੀਡੀਆ ਨੂੰ ਸਵਾਲ ਕਰਨਾ, ਇਹਨਾਂ ਤੇ ਸਵਾਲ ਕਰਨਾ ਕਿਸਾਨਾਂ ਨੂੰ, ਮੀਡੀਆ ਵੀ ਸਵਾਲ ਕਰਨ ਤੋਂ ਭੱਜਦਾ ਇਹਨਾਂ ਤੋਂ, ਕਿਉਂਕਿ ਮੀਡੀਆ ਤੇ ਪਰਚੇ ਪਾਉਂਦੇ ਨੇਗੇ। ਆਹ ਪਿੱਛੇ ਜੇ ਆਪਣਾ ਆਹ ਮਨਿੰਦਰ ਸਿੱਧੂ ਤੇ ਪਰਚਾ ਪਾ ਕੇ ਅੰਦਰ ਬੰਦ ਕਰਨ ਦੀ ਗੱਲ ਕਰਦਾ ਹੈਗਾ। ਇਸ ਕਰਕੇ ਮੀਡੀਆ ਨੂੰ ਵੀ ਡਰਾਉਂਦੇ ਨੇ ਇਹ, ਕੁਛ ਮੀਡੀਆ ਨੂੰ ਖਰੀਦ ਲੈਂਦੇ ਨੇ, ਕੁਛ ਨੂੰ ਡਰਾ ਲੈਂਦੇ ਨੇਗੇ। ਇਸ ਕਰਕੇ ਮੀਡੀਆ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਵਾਲ ਕਰੋ, ਤੁਸੀਂ ਐਂ ਕਹਿ ਕੇ ਕਿਵੇਂ ਭੱਜ ਜਾਓਗੇ ਵੀ ਅਸੀਂ ਤਾਂ ਜੀ ਗਲਤ ਦੇ ਬੈਠੇ ਬਿਆਨ, ਇਹ ਕਿਵੇਂ ਕਹਿ ਦੋਗੇ ਤੁਸੀਂ ਜਵਾਬ? ਇਹ ਜਵਾਬ ਹੈ ਤੁਹਾਡਾ ਕੋਈ?
ਹਰਜੀਤ ਜੀ, ਹੁਣ ਕਦੋਂ ਤੱਕ, ਮੈਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਕਦੋਂ ਤੱਕ ਇੱਥੇ ਬੈਠੋਗੇ?
ਦੇਖੋ, ਅਸੀਂ ਸੰਯੁਕਤ ਮੋਰਚਾ ਤੁਹਾਨੂੰ ਪਹਿਲਾਂ ਵੀ ਦੱਸਿਆ, ਜੋ ਸੰਯੁਕਤ ਮੋਰਚਾ ਸਾਡਾ ਕਾਲ ਆਊਗੀ, ਜੋ ਸੰਯੁਕਤ ਮੋਰਚਾ ਸਾਨੂੰ ਐਲਾਨ ਕਰੂਗਾ, ਅਸੀਂ ਉਹ ਤੇ ਫੁੱਲ ਚਾੜਾਂਗੇ। ਜੇ ਸੰਯੁਕਤ ਮੋਰਚੇ ਵੱਲੋਂ ਆ ਗਿਆ ਵੀ ਟਕਰਾਉਣਾ ਤਾਂ ਟਕਰਾਵਾਂਗੇ, ਜੇ ਸੰਯੁਕਤ ਮੋਰਚੇ ਵੱਲੋਂ ਇੱਥੇ ਹੀ ਬੈਠਣਾ ਇੱਥੇ ਹੀ ਬੈਠਾਂਗੇ, ਜੇ ਸੰਯੁਕਤ ਮੋਰਚੇ ਵੱਲੋਂ ਆ ਗਿਆ ਮੋਰਚਾ ਇਹ ਮਤਲਬ ਅੱਜ ਪੋਸਟਪੋਨ ਕਰਨਾ ਹੈਗਾ, ਇਹਨੂੰ ਮਤਲਬ ਕਿਸੇ ਹੋਰ ਦਾ ਰੂਪ ਰੇਖਾ ਬਦਲਣੀ ਹੈ, ਤਾਂ ਅਸੀਂ ਉਵੇਂ ਜੁਕਰੀ ਕਰਾਂਗੇ।
ਬਿਲਕੁਲ ਜੀ। ਸੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਕਾਲ ਦਿੱਤੀ ਸੀ, ਉਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਘਰਾਚੋਂ ਚ ਰੋਡ ਰੋਕਿਆ ਗਿਆ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਕਹਿੰਦੇ ਨੇ ਕਿ ਇੱਥੇ ਹੀ ਬੈਠਾਂਗੇ ਅਤੇ ਉਸ ਤੋਂ ਬਾਅਦ ਐਸਕੇਐਮ ਦਾ ਜਿਵੇਂ ਵੀ ਕੋਈ ਸੱਦਾ ਆਊਗਾ, ਕੈਂਸਲ ਕਰਨਾ ਕੀ ਕਰਨਾ, ਤਾਂ ਉਹਦੀ ਪਾਲਣਾ ਕੀਤੀ ਜਾਵੇਗੀ। ਕੈਮਰਾਮੈਨ ਹਸਨ ਜੁਬਰਾਨ ਨਾਲ ਅਮਨਦੀਪ ਸਿੰਘ ਮਾਝਾ, punjabi lok channel.